ਲਓ ਵੀ ਮਿੱਤਰ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕਿਆ ਹਾਲ ਚਾਲ ਹੈ? ਅੱਜ ਲੰਗਰ ਦਾ ਦੂਜਾ ਦਿਨ ਹੈ ਜੀ। ਸੋ ਗੁਰਦੁਆਰਾ ਆਇਆ ਤਾਂ ਆਹ ਸਮਾਨ, ਛੋਲੇ, ਹਲਵਾ, ਚਾਰ ਟੱਪ ਤਾਂ ਹੈਗੇ ਇਹਦੇ ਛੋਲਿਆਂ ਦੇ, ਮੈਨੂੰ ਲੱਗਦਾ ਦੋ ਇਹਦੇ ਦੋ ਇਹ ਪ੍ਰਸ਼ਾਦ ਹੈ ਮੂੰਗੀ ਦਾ। ਠੀਕ ਹੈ ਜੀ। ਕੱਲ੍ਹ ਇਹ ਸਾਰੇ ਲਾਗੇ ਤੇ। ਸੋ ਬਾਕੀ ਦੇ ਹੁਣ ਆਉਣ ਵਾਲੇ ਆ ਮੁੰਡੇ ਸਾਰੇ, ਤੁਹਾਨੂੰ ਬਾਕੀ ਦਾ ਹੁਣ ਅਨੰਦਪੁਰ ਸਾਹਿਬ ਜਾ ਕੇ ਮਿਲਾਂਗੇ। ਠੀਕ ਹੈ ਜੀ। ਵੀਡੀਓ ਦੇਖੀ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਪਰ ਤੁਸੀਂ ਕਰਦੇ ਨਹੀਂ ਹੈਗੇ, ਨਾ ਕਮੈਂਟ ਕਰਦੇ ਤੇ ਵੀਡੀਓ ਕਿੱਦਾਂ ਦੀ ਲੱਗੀ, ਕਿੱਦਾਂ ਦੀ ਨਹੀਂ ਲੱਗੀ। ਠੀਕ ਹੈ ਜੀ। ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤਾਂ ਅੱਜ ਫਿਰ ਚੱਲਦੇ ਹਾਂ ਅਨੰਦਪੁਰ ਸਾਹਿਬ ਨੂੰ। ਉੱਤੇ ਲੈ ਬਈ ਮੁੰਡੇ ਆ ਗਏ ਸੇਵਾ ਵਾਲੇ। ਮੇਨ ਪ੍ਰਧਾਨ ਇਹ ਹੈ ਕਰਨ, ਸਾਰੇ ਹੈ। ਕਿੰਨੇ ਵਜੇ ਦੇ ਉੱਠੇ ਪਏ ਦੱਸੋ ਪਹਿਲਾਂ?
ਚਾਰ ਵਜੇ।
ਚਾਰ ਵਜੇ ਦੇ ਹੈ, ਠੀਕ ਹੈ। ਹੈ ਤੈਂ ਲੱਤ ਬੰਨੀ ਵੀ
ਮੇਰੀ ਲੱਤ
ਦੁਖਣ ਲੱਗ ਪਈ, ਇੰਨਾ ਕੰਮ ਪਹਿਲੀ ਵਾਰੀ ਕੀਤਾ। ਠੀਕ ਹੈ। ਰਸ਼ ਪੂਰਾ ਹੈ। ਵਾਹ ਜੀ ਵਾਹ। ਲਓ ਜੀ, ਬੀਬੀਆਂ ਆ ਗਈਆਂ ਸੇਵਾ ਕਰਨ ਵਾਸਤੇ। ਹੋਰ ਜੀ, ਪਾਣੀ ਦੀਆਂ ਪੇਟੀਆਂ ਪਿੰਦਰ ਤਾਂ ਸਾਡੇ ਦੁੱਧ ਆ ਗਿਆ ਤਾਂ ਦਲਜੀਤ। ਇੱਧਰ ਬੀਬੀਆਂ ਪੈਣਾ। ਲਓ ਜੀ, ਹੋ ਗਿਆ, ਛਬੀਲ ਸ਼ੁਰੂ ਹੋ ਗਈ ਤੇ ਛੋਲੇ ਤੇ ਹਲਵੇ। ਹਾਂ ਅਭੀ ਇਹ ਮੁੰਡਾ ਮਾਰਾ ਉਹ ਹਲਵਾ ਤੇ ਆ ਖੀਰ, ਛੋਲੇ, ਛੋਲੇ ਤੇ ਹਲਵਾ। ਲਓ ਜੀ, ਰਸ਼ ਹੈਗਾ। ਵਾਹ ਜੀ ਵਾਹ। ਇਹ ਦੇਖ ਲਓ ਜੀ, ਹੋਲੇ ਮਹੱਲੇ ਤੇ ਪੂਰਾ ਰਸ਼ ਹੈ ਜੀ। ਲਓ ਜੀ, ਨਿਹੰਗ ਸਿੰਘ ਪੂਰੇ ਜੋਰੋਂ ਪਰ ਜੋਰ ਆ ਰਹੇ ਆ ਹੋਲਾ ਮਹੱਲਾ ਮਨਾਉਣ ਵਾਸਤੇ। ਲਓ ਤਾਂ ਦੇਖੋ ਤਾਂ ਜੀ, ਹੁਣ ਰਸ਼ ਘਟ ਗਿਆ, ਪਹਿਲਾਂ ਬਹੁਤ ਥਾ।
ਮੇਰੇ ਵੀਰ ਠੰਡੀ ਮਿੱਠੀ ਵੀਰ, ਆ ਜਾਓ ਜੀ, ਆ ਜਾਓ ਜੀ, ਆ ਜਾਓ।
ਇਹ ਲਓ ਜੀ, ਸੇਵਾ ਚੱਲਦੀ ਹੈ, ਬਰਮੀ ਦਾ ਲੰਗਰ।
ਸਾਰਿਆਂ ਨੇ ਲੰਗਰ ਛਕ ਕੇ ਜਾਣਾ ਵੀਰ ਜੀ।
ਰਮਨ ਭਾਜੀ ਬਾਜੀ ਮਾਨਕ ਜੀ।
ਆ ਜਾਓ ਜੀ, ਆ ਜਾਓ।
ਇਹ ਲਓ ਜੀ, ਆਇਆ ਇਸ਼ਾਰਾ ਮਹਾਰਾਜ।
ਠੰਡੀ ਮਿੱਠੀ ਸਬੀਲ ਛੋਲਿਆਂ ਦਾ ਲੰਗਰ ਤੇ ਹਲਵੇ ਦਾ ਲੰਗਰ ਵੀ ਚੱਲ ਰਿਹਾ ਜੀ।
ਇਹ ਲਓ ਜੀ, ਬੀਬੀਆਂ ਭਾਂਡੇ ਧੋਂਦੀਆਂ ਹੋਈਆਂ, ਸੇਵਾ ਪਰ ਸੇਵਾ। ਠੀਕ ਹੈ ਜੀ। ਬਾਕੀਆਂ ਦੀ ਡਿਊਟੀ ਇੱਧਰ ਹੈ, ਅੱਧੀਆਂ ਟਰਾਲੀਆਂ 'ਚ ਹੈ,
ਮਿੱਠੀ ਸਬੀਲ, ਆ ਜਾਓ ਜੀ, ਆ ਜਾਓ।
ਅੱਧੇ ਆ ਬੈਠੇ ਜੀ। ਸਤਿ ਸ੍ਰੀ ਅਕਾਲ ਜੀ।
ਹਲਵੇ ਦਾ ਲੰਗਰ ਵੀ।
ਬਾਕੀ ਉਹ ਦੇਖ ਲਓ।
ਠੰਡੀ ਮਿੱਠੀ ਬ੍ਰਹਮੀ, ਆ ਜਾਓ ਵੀਰ ਜੀ, ਆ ਜਾਓ, ਆ ਜਾਓ ਵੀਰ ਜੀ, ਆ ਜਾਓ। ਛੋਲੇ ਅਤੇ ਹਲਵੇ ਦਾ ਲੰਗਰ ਵੀ ਚੱਲ।
ਆ ਜਾਓ, ਆ ਜਾਓ।
ਆ ਜਾਓ ਮੇਰੇ ਵੀਰ, ਠੰਡੀ ਮਿੱਠੀ ਸਬੀਲ, ਆ ਜਾਓ ਜੀ, ਆ ਜਾਓ। ਛੋਲਿਆਂ ਦਾ ਲੰਗਰ ਤੇ ਹਲਵੇ ਦਾ ਲੰਗਰ ਵੀ ਚੱਲ ਰਿਹਾ ਜੀ। ਆ ਜਾਓ ਜੀ, ਆ ਜਾਓ। ਸਾਰਿਆਂ ਨੇ ਲੰਗਰ ਛਕ ਕੇ ਜਾਣਾ ਹੈ।
ਬਈ ਸਾਡੇ ਮੇਨ ਬੰਦੇ ਜਿਹੜੇ ਸੇਵਾ ਕਰਦੇ ਹੋਏ, ਸਣੀ ਭਾਜੀ ਸੇਵਾ, ਰਮਨ ਸੇਵਾ, ਠੀਕ ਹੈ, ਖੁਸ਼ ਹੈ ਗੋਡਾ ਹੀ ਗੋਡਾ। ਮਹਾਰਾਜ ਜੀ। ਲੋ ਬਈ, ਹੋਲਾ ਭਰ ਗਿਆ, ਰਸ਼ ਪਰ ਰਸ਼। ਦੇਖੋ ਟਰੱਕ ਆ ਰਹੇ ਹੈ। ਲੋ ਬਈ, ਰਸ਼ ਇਸ ਟਾਈਮ ਪੂਰਾ ਹੈ, ਪਰ ਤੱਕ ਖੜੇ ਹੈ।
ਆ ਜਾਓ ਜੀ, ਆ ਜਾਓ। ਛੋਲਿਆਂ ਦਾ ਲੰਗਰ ਚੱਲ ਰਿਹਾ ਜੀ।
ਦੇਖੋ ਜੀ,
ਆ ਜਾਓ ਜੀ, ਆ ਜਾਓ।
ਇਹ ਸਾਰੇ ਪੀਂਦੇ ਹੀ, ਉਦਾਂ ਨਹੀਂ ਖੜੇ ਹੈਗੇ। ਲੈ ਜੀ, ਲਓ ਬਈ, ਰਸ਼ ਫੁੱਲ ਹੈ।
ਬਈ ਹੋਲੇ ਮਹੱਲੇ ਦੇਖ ਲਓ ਫੁੱਲ ਰਸ਼।
ਸਰਦਾਰ ਜੀਤੂ ਫਰੈਂਡ ਜੀ ਯੂਕੇ ਤੇ ਨਾਲ ਸਰਦਾਰ ਗੁਰਦੀਪ ਸਿੰਘ ਜੀ ਯੂਕੇ, ਸਰਦਾਰ ਅਵਤਾਰ ਸਿੰਘ ਜੀ ਚੌਹਾਨ ਯੂਕੇ,
ਓਏ ਹੋਏ, ਕਹਿੰਦੇ ਬਹੁਤ ਹੀ ਵੱਡੇ ਪਿੰਡ ਬੈਂਸਾਂ ਦੇ ਨੌਜਵਾਨ। ਮਹਾਰਾਜ ਮਹਾਰਾਜ ਲੇਟ ਹੋ ਗਏ। ਸਤਿ ਸ੍ਰੀ ਅਕਾਲ ਜੀ।
ਤਿੰਨ ਲੱਖ ਹੈ ਦੂਜਾ ਇਨਾਮ, ਬੈਸਟ ਮੋਟਰਸਾਈਕਲ ਜਿਹੜੇ ਮਹਿੰਗੇ ਮੁੱਲ ਦੇ ਮੋਟਰਸਾਈਕਲ ਦਿੱਤੇ ਜਾਣਗੇ। ਪੂਰੀ ਸ਼ਾਨਾਂ ਵਾਲਾ ਕੱਲ ਵੀ ਖੇਡਿਆ, ਦੁਨੀਆ ਦਾ ਟਾਪਰ ਖਿਡਾਰੀ ਪੰਜਾਬ ਐਂਡ ਕਹਿੰਦੇ ਪੰਜਾਬ ਦੇ ਦਰਸ਼ਕ ਬੇਸਬਰੀ ਨਾਲ ਇੰਤਜ਼ਾਰ ਕਰਦੇ ਸਨ ਕਿ ਪੂਰੀ ਸ਼ਾਨਾਂ ਵਾਲਾ ਕਦ ਪੰਜਾਬ ਆਵੇਗਾ।
ਹੈਲੋ ਬਈ, ਹੋਲੇ ਮਹੱਲੇ ਦਾ ਪੂਰਾ ਰਸ਼ ਹੈ। ਜੀ ਸਾਡੇ ਬੰਟੀ ਭਾਜੀ ਇੱਧਰ ਛੋਲੇ ਤੇ ਹਲਵਾ।
ਚੱਠਾ ਜੀ
ਹਾਂ ਬਈ,
ਸਾਰੇ ਭਰਾਵਾਂ ਨੇ ਕਬੱਡੀ ਨੂੰ ਪ੍ਰਮੋਟ ਕੀਤਾ। ਬਲਦੇਵ ਸਿੰਘ ਜੀ ਚੱਠਾ, ਬਲਵਿੰਦਰ ਸਿੰਘ ਜੀ ਚੱਠਾ, ਚੱਠਾ ਜੀ।
ਸਾਡਾ ਤਾਇਆ ਇਡਲੀ ਵਾਲਾ। ਹੋਰ ਜੀ।
ਸਾਹਮਣੇ ਬਿਲਕੁਲ ਗਰਾਊਂਡ ਤੋਂ ਤੇ ਵਾਲੇ ਪਾਸੇ ਨੂੰ ਆ ਰਹੇ ਗੁਰਪਾਲ ਸਿੰਘ ਜੀ ਚੱਠਾ ਸਾਹਿਬ।
ਤਾਜ ਫੌਜੀ ਵੀਰ ਮਹਾਰਾਜ ਮਹਾਰਾਜ। ਲੈ ਬਈ ਰਸ਼ ਹੋਲੇ ਮਹੱਲੇ ਦਾ ਲੰਗਰ। ਜੀ ਬਾਤ ਦੇਖੋ, ਰਸ਼ ਪੇ ਰਸ਼। ਦੇ ਦੋ ਜੀ, ਦੇ ਦੋ। ਵਾਹਿਗੁਰੂ ਵਾਹਿਗੁਰੂ।
ਤੇ ਸਾਡੇ ਪੱਪੂ ਭਾਜੀ ਵੀ ਪਹੁੰਚੇ ਹਨ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜਲਦੀ ਜਲਦੀ ਗਲਾਸ ਧੋਣ ਦੀ ਕਿਰਪਾਲਤਾ ਕਰੋ।
ਰਸ਼
ਜੇਕਰ ਬਦਲਣ ਦੀ ਜ਼ਰੂਰਤ ਹੈ ਤਾਂ ਬਦਲ ਜਾਓ। ਗਲਾਸ ਛੇਤੀ।
ਓ ਰਸ਼ ਜੀ, ਲੰਗਰ ਦੀ ਫੁੱਲ ਸੇਵਾ ਚੱਲਦੀ ਹੈ। ਰਸ਼ ਰਸ਼।
ਆ ਜਾਣਗੇ, ਅਗਲਾ ਜਿਹੜਾ ਮੁਕਾਬਲਾ ਖੇਡਿਆ ਜਾਵੇਗਾ। ਤੇ ਨਾਲ ਹੀ ਅਗਲੇ ਮੈਚ ਦੇ ਬੁਲਾਰੇ ਸਾਡੇ ਸਰਜੀਤ ਰੰਡਾਲਾ ਜੀ, ਧਰਮਾ ਬਾਈ, ਉਹ ਵੀ ਤਿਆਰ ਬਰ ਤਿਆਰ ਰਹਿਣਗੇ। ਸੀਨੀਅਰ ਚਾਲੀ ਸਾਲਾਂ
ਲਓ ਬਈ, ਹੋਲਾ ਹੁੰਦਾ ਮੰਨ ਗਿਆ।
ਖੇਡ ਕਬੱਡੀ ਲਈ ਖੇਲ ਆਈ ਮੇਰੇ ਮਿੱਤਰੋ, ਸੱਚਾ ਤੇ ਸੁੱਚਾ ਬੰਦਾ ਐਨ ਕਹਿੰਦੇ ਧੰਨਵਾਦ ਹੈ। ਆਹ ਸਮਾਂ ਚੱਲਦੇ ਮੈਚ ਦਾ, ਮੋਗਾ ਤੇ ਰੋਪੜ, ਚਾਲੀ ਸਾਲਾਂ ਵਾਲੇ ਗੱਭਰੂ ਜਲਦੀ ਨਾਲ ਆ ਜਾਣ।
ਓਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਤੇ।
ਮਾਤਾ ਗੁਜਰੀ ਜੀ ਧੰਨ ਗੁਜਰੀ ਪਿਆਰੀ ਮਾਂ ਸੇਵਾਦਾਰ ਦੀ ਸਤਿਕਾਰੀ ਮਾਂ ਸਤਿਰਾਮ ਤੋਂ ਵਾਹਿਗੁਰੂ ਜੀ।
ਅੱਛਾ ਰੱਖ, ਬਸ ਕਰ, ਬਸ ਕਰ। ਓ ਮਹਾਰਾਜ, ਮਹਾਰਾਜ
ਰਹਿਮਾਂ ਦਾ ਨਾ ਕੋਈ ਸਾਨੀ ਹੋ ਧੰਨ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲਦੇ ਪਿਆਰੇ।
ਜੀ ਵਾਹ, ਬਾਬੇ ਚਾਦਰਿਆਂ ਵਾਲੇ, ਉਹ ਬਾਬਾ ਦੇ ਕਿੱਡਾ ਲੰਬਾ।
ਗੁਰੂ ਸਾਹਿਬ ਕਿਰਪਾ ਕਰਨ, ਕਲਗੀਆਂ ਵਾਲੇ ਪਾਤਸ਼ਾਹ, ਭਗਤਾਂ ਕਾਜਾਂ ਦੇ ਮਾਲਕ, ਜਗਾਂ ਦੇ ਗੁਰੂ ਦੇ ਮਾਲਕ, ਕੁੱਲ ਜਹਾਨ ਦੇ ਮਾਲਕ, ਕਲਗੀਆਂ ਵਾਲੇ ਪਾਤਸ਼ਾਹ ਸਰਬੰਸ ਬੋਲੋ।
ਉਹ ਵਾਹ ਦੇ ਵਾਹ।
ਕਿ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਦੇ ਵਿੱਚੋਂ ਨਗਰ ਬੈਂਸ ਸੀਰੇ ਦੀ ਸੰਗਤ ਨੇ, ਮਾਈ ਭਾਈ ਨੇ ਮਿਲ ਕੇ ਜੋ ਦੁੱਧ ਦਾ ਲੰਗਰ, ਛੋਲਿਆਂ ਦਾ ਲੰਗਰ ਤਿਆਰ ਕਰਾਇਆ ਹੈ। ਆਓ ਵੱਧ ਤੋਂ ਵੱਧ ਲੰਗਰ ਛਕ ਕੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣੋ ਜੀ ਤੇ ਸੰਗਤ ਦੀ ਸੇਵਾ ਪ੍ਰਵਾਨ ਹੋਵੇ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵਸਣ ਪਾਈਐ।
ਭਾਈ ਵਾਹ, ਉਧਰ ਸਾਡੇ ਸਵਰਗਵਾਸੀ ਬਲਦੇਵ ਸਿੰਘ ਸਰਪੰਚ ਮੱਖਣ ਸਿੰਘ ਕੀਪਰ ਦੇ ਹਵਾਲੇ ਹੋਵੇਗਾ।
ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ।
ਛੋਲੇ ਦਾ ਨਾਲੇ ਹਲਵੇ ਦਾ ਲੰਗਰ ਖਤਮ ਹੋ ਗਿਆ ਲੰਗਰ, ਹੁਣ ਬਾਕੀ ਰਹਿ ਗਈ ਛਬੀਲ
ਇਹ ਸਾਡੇ ਲਈ ਰੱਬ ਨੇ। ਤੇ ਤੋੜ ਦੂਰ ਦੂਰ ਕਰ ਮੌਜਾਂ ਮਾਰੀਏ ਤੇ ਰੱਬ ਦੇ ਬੰਦਿਆਂ ਨੂੰ ਰੱਬ ਜਾਣੀਏ।
ਬਰਮੀ,
ਤੇ ਰੱਬ ਦੇ ਬੰਦੇ ਨੇ, ਉਹਨਾਂ ਵਿੱਚ ਰੱਬ ਹੈ।
ਬਰਮੀ ਦਾ ਲੰਗਰ।
ਜਿਹੜੇ ਕਬੱਡੀ ਕਰਵਾ ਰਹੇ ਇੰਗਲੈਂਡ ਤੋਂ, ਅਮਰੀਕਾ, ਕੈਨੇਡਾ ਤੋਂ, ਉਹ ਵੀ ਸਾਡੇ ਲਈ ਰੱਬ ਨੇ।
ਰਸ਼ ਵਾਧੂ ਹੈ ਅੱਜ।
ਜੱਗਾ ਚੱਕਰ ਜੀ ਜੋਗੇ ਦਾ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਧੰਨਵਾਦ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਸਾਡੇ ਬਲਜਿੰਦਰ ਸਿੰਘ ਜੀ, ਹਰਵਿੰਦਰ ਸਿੰਘ ਜੀ ਸਰਪੰਚ ਦੀਨੇਵਾਲ, ਉਹਨਾਂ ਦੇ ਨਾਲ ਪਰਮਜੀਤ
ਲੋ ਬਈ, ਹੋਲਾ ਮਹੱਲਾ। ਵਾਹ ਜੀ ਵਾਹ। ਕਿੱਦਾਂ ਮਹਾਰਾਜ? ਸਤਿ ਸ੍ਰੀ ਅਕਾਲ ਜੀ। ਬੀਜੀ ਹੈ ਬੰਦੇ, ਬੀਜੀ ਹੈ।
ਹਲੇ ਬਲੂੜ ਵਾਲਾ ਮੁੰਡਾ ਕਬੱਡੀ ਪਾ ਰਿਹਾ ਅੱਗੇ ਸੁੱਖਾ ਦਾ ਦੂਸਰੇ ਪਾਸੇ ਬਈ ਕੋਸ਼ਿਸ਼ ਕਰਦਾ ਕਹਿੰਦੇ ਮੋਢੇ ਵਾਲਾ।
ਭਾਈ ਤੋਬਾ ਤੋਬਾ, ਇੰਨਾ ਰਸ਼ ਅੱਜ, ਬੁਰਾ ਹਾਲ ਹੈ। ਬਾਜੀ ਬਾਈ ਨੂੰ ਕਹਿੰਦੇ ਹੋਲਾ ਮਹੱਲਾ। ਲੈ ਤੂੰ ਆ ਜਾ। ਫੁੱਲ ਰਸ਼ ਹੈ। ਲੈ ਜਾ ਲੈ ਜਾ, ਛੇਤੀ ਲੈ ਜਾ। ਸਤਿ ਸ੍ਰੀ ਅਕਾਲ। ਹਾਂ, ਖੋਰੂ ਵਿੱਚ ਪਿਆ। ਸਤਿ ਸ੍ਰੀ ਅਕਾਲ। ਲਓ ਬਈ, ਸਮਾਪਤੀ ਹੋ ਗਈ ਹੈ ਛਬੀਲ ਦੀ। ਸਤਿ ਸ੍ਰੀ ਅਕਾਲ। ਹੋ ਗਈ ਸਮਾਪਤੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੈ ਕਿਹੜਾ? ਸਾਫ ਸਫਾਈ ਹੋਣ ਲੱਗ ਪਈ, ਸਾਫ ਸਫਾਈ ਤਾਂ ਕਰਕੇ ਜਾਣਾ। ਸਾਫ ਸਫਾਈ ਕਰੋ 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 ਕਰੋ, ਦੋ ਤਿੰਨ ਬੰਦੇ ਦਾ ਕੰਮ ਹੈ, ਇੱਧਰ ਕਰਤੀ। ਰਸ਼ ਇਹ ਵੀ ਰੰਗ ਨਾਲ ਭਰੇ ਪਏ। ਜਿਹੜੇ ਭਾਂਡੇ ਧੋਂਦੇ ਤੇ ਹੁਣ ਉਹ ਵੀ ਵਿਹਲੇ ਹੋਣ ਲੱਗੇ। ਦੇਖਾ, ਠੀਕ ਹੈ, ਹੋ ਗਏ ਵਿਹਲੇ, ਕਦੇ ਉਧਰ ਕਦੇ ਇੱਧਰ। ਬਾਏ ਬਾਏ, ਹੋ ਗਿਆ ਬਈ। ਹੁਣ ਲਾਹਣ ਲੱਗੇ, ਲਓ ਜੀ, ਉਧਰ ਤੇ ਲਾਤਾ, ਬਾਕੀ ਹੁਣ ਸਮਾਪਤੀ ਆ। ਖਾਲਸਾ ਕਾਲਜ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਸਾਨੂੰ ਬਿਜਲੀ ਦਿੱਤੀ ਆ ਇੱਧਰ ਤੇ। ਕਹਿੰਦੇ ਜਿੰਨਾ ਮਰਜ਼ੀ ਜਿੱਦਾਂ ਮਰਜ਼ੀ ਹੋਵੇ ਲੈ ਲਓ। ਭਰਾ ਹੁਣ ਤਾਰ ਇਕੱਠੀ ਕਰਦੇ ਆ, ਦੇਖ ਲਓ। ਬਹੁਤ ਬਹੁਤ ਧੰਨਵਾਦ ਖਾਲਸਾ ਕਾਲਜ ਵਾਲਿਓ। ਲੰਗਰ ਤੇ ਬਾਅਦ ਅਸੀਂ ਆ ਗਏ ਕਲੱਬ ਇਕੱਈ। ਸੋ ਇੱਧਰ ਰਮਨ, ਸਾਰੇ ਮੁੰਡੇ ਬੈਠੇ ਆ। ਗੁਰਲੀਨ, ਗੁਰਲੀਨ, ਗੁਰਲੀਨ ਕੌਰ। ਓਏ, ਅਸਲੀ ਬੰਦਾ ਆ ਬੈਠੇ ਆ।
ਹੈ ਠੀਕ ਹੈ, ਸਤਿ ਸ੍ਰੀ ਅਕਾਲ ਜੀ। ਓਕੇ ਹੈ, ਮੇਨ ਬੰਦਾ ਇਹਨਾਂ ਦਾ ਭਾਜੀ ਓਨਰ ਹੈ ਜੀ ਇੱਥੇ ਦੇ, ਇਹਨਾਂ ਨੂੰ ਮਿਲ ਲਿਓ। ਖਾਲਸਾ ਕਾਲਜ ਦੇ ਸਾਹਮਣੇ ਹੈ, ਖਾਲਸਾ ਕਾਲਜ ਦੇ ਸਾਹਮਣੇ ਇੱਥੇ ਆ ਜੀ। ਗੁਰਲੀਨ ਠੀਕ ਹੈ, ਐ ਖੁਸ਼ ਸਮਾਈਲ। ਪੀਜ਼ਾ ਆ ਗਿਆ, ਕਹਿੰਦੇ ਪੀਜ਼ਾ। ਗੁਰਲੀਨ ਖਾਓ ਪੀਜ਼ਾ। ਪੀਜ਼ਾ ਹੁਣ ਬਿਜੀ ਹੈ ਸਾਰੇ ਹੈ। ਪੀਜ਼ਾ ਖਾਓ ਪੀਜ਼ਾ। ਹੈਪੀ ਹੈਪੀ ਬਰਥਡੇ ਕਹਿੰਦੇ।
ਯਾਰ ਤੂੰ ਤਾਂ ਇਹ ਜਾ
ਇਹ ਲੈ ਬਈ, ਹੈਪੀ ਬਰਥਡੇ,
ਜ਼ਿਆਦਾ ਵੀ ਨਾ, ਜ਼ਿਆਦਾ ਮੇਨ ਵੀ ਨਾ ਬਣਾਉਣਾ ਮੈਨੂੰ।
ਹੈਪੀ ਬਰਥਡੇ ਹੈ ਜੀ, ਹੈਪੀ ਬਰਥਡੇ, ਹੈਪੀ ਬਰਥਡੇ।
ਬਸ ਏਦਾਂ ਏਦਾਂ
ਬਸ ਬਸ ਲੈ।
ਵਿੰਦਰ ਭਾਈ, ਆਪਣੀ ਫੋਟੋ ਦੱਸੋ।
ਨਹੀਂ
ਇੰਦਰ ਬੋਲ ਵੀ ਦੇ ਕੁਝ।
ਹੁਣ ਬੋਲੇ ਜਾਂਦਾ। ਹੈਪੀ ਬਰਥਡੇ ਮੁੰਡੇ ਦਾ ਤਾਂ ਕਿਆ ਬੋਲਣ ਲੱਗਾ?
ਅੱਗੇ ਕੁਝ ਬੋਲਣਾ ਹੁੰਦਾ। ਇੱਥੇ ਨਹੀਂ ਖਤਮ ਹੁੰਦਾ। ਬੋਲੋ ਬੋਲੋ।
ਲਓ ਬਈ,
ਲੋ ਬਈ,
ਸਰਪ੍ਰਾਈਜ਼ ਦਿੱਤਾ ਇਹਨੂੰ,
ਅੱਛਾ, ਕਹਿੰਦਾ ਪਹਿਲਾਂ ਮੈਂ ਟੇਸਟ ਕਰ ਲਵਾਂ।
ਸਰਪ੍ਰਾਈਜ਼। ਸਰਪ੍ਰਾਈਜ਼। ਲਓ ਜੀ, ਲਓ ਬਈ, ਮੁੰਡੇ ਨੂੰ ਦਿੱਤਾ ਸਰਪ੍ਰਾਈਜ਼। ਉਹ ਪਾ ਲਓ ਚੰਗੀ ਤਰ੍ਹਾਂ ਪਾਓ।
ਲੈ ਫੜ,
ਲੈ ਲਵੇੜ ਚੰਗੀ ਤਰ੍ਹਾਂ ਲਵੇੜ ਨਾ।
ਪੁਰਾਣੀ ਲੱਗਿਆ ਜੀ।
ਹਾਂ ਠੀਕ ਹੈ।
ਚਾਦਰ ਵਾਲੇ ਭਾਈ ਬੁਲਾਇਆ।
ਚੱਕੋ। ਤੁਹਾਨੂੰ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ, ਸਾਰੇ ਜਣੇ ਕਮੈਂਟ ਕਰਕੇ ਦੱਸ ਦਿਓ ਜੀ। ਹੋਲੇ ਦਾ ਲੰਗਰ ਕਿੱਦਾਂ ਦਾ ਲੱਗਿਆ? ਸ਼ਬਦ ਤੇਰਾ ਠੀਕ ਹੈ, ਠੀਕ ਹੈ।
ਤੇਰਾ ਤੇਰਾ।
ਚਲੋ ਜੀ, ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।